ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਸਮਾਗਮ ਨੂੰ?
ਦੇਖੋ, ਅੱਜ ਇੱਥੇ ਅਸੀਂ ਇਸ ਪਿੰਡ ਦੇ ਵਿੱਚ ਸਾਡੇ ਨੌਜਵਾਨ ਸ਼ਹੀਦ ਅੰਗਰੇਜ਼ ਸਿੰਘ ਦੀ ਬਰਸੀ ਨੂੰ ਮੁੱਖ ਰੱਖਦਿਆਂ ਔਰ ਨਾਲ ਦੀ ਨਾਲ ਜਿਹੜੇ ਸਾਡੇ ਕਿਸਾਨ ਅੰਦੋਲਨ ਦੇ ਹੁਣ ਮੌਕੇ ਦੇ ਸ਼ਹੀਦ ਸ਼ੁਭਕਰਨ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਲਈ ਇੱਥੇ ਇੱਕ ਸ਼ਰਧਾਂਜਲੀ ਸਮਾਰੋਹ ਜੋ ਆਯੋਜਿਤ ਕੀਤਾ ਗਿਆ ਸੀ, ਉਹਦੇ ਤੇ ਅਸੀਂ ਆਏ ਹਾਂ। ਸਾਡੇ ਆਗੂ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਪਿਛਲੇ ਦਿਨਾਂ ਤੋਂ ਕਿਸੇ ਪੁਰਾਣੇ ਕੇਸ ਦੇ ਵਿੱਚ ਸਰਕਾਰ ਨੇ ਚੱਕ ਕੇ ਇਸ ਅੰਦੋਲਨ ਨੂੰ ਮੱਦੇਨਜ਼ਰ ਰੱਖਦਿਆਂ ਉਹਨਾਂ ਨੂੰ ਜੇਲ੍ਹ 'ਚ ਸਿੱਟਣ ਦਾ ਕੰਮ ਕੀਤਾ ਹੈ। ਲੇਕਿਨ ਅਸੀਂ ਅੱਜ ਇੱਥੇ ਆ ਕੇ ਸਮੁੱਚੇ ਐਸਕੇਐਮ ਦੀ ਲੀਡਰਸ਼ਿਪ ਨੇ, ਐਸਕੇਐਮ ਨਾਨ ਪੋਲੀਟੀਕਲ ਦੀ ਲੀਡਰਸ਼ਿਪ ਨੇ ਇੱਥੇ ਆ ਕੇ ਅਸੀਂ ਇਹ ਵੱਡੀ ਪੱਧਰ ਦੇ ਉੱਤੇ ਲੋਕਾਂ ਦਾ ਹੌਸਲਾ ਵੀ ਵੇਖਿਆ ਕਿ ਜਿਸ ਤਰੀਕੇ ਦੇ ਨਾਲ ਸੰਗਤਾਂ ਉਤਸ਼ਾਹ 'ਚ ਨੇ। ਸਾਨੂੰ ਪਤਾ ਲੱਗਿਆ ਕਿ ਇਸ ਜਥੇਬੰਦੀ ਦੇ ਵਿੱਚ ਇੱਕ ਇਕੱਲਾ ਇੰਦਰਜੀਤ ਸਿੰਘ ਕੋਟਬੁੱਢਾ ਆਗੂ ਨਹੀਂ ਹੈ, ਸਾਰੇ ਦੇ ਸਾਰੇ ਵਰਕਰ ਜਿਹੜੇ ਜਿੰਨੇ ਵੀ ਨੇ ਸਾਰੇ ਕੋਟਬੁੱਢਾ ਨੇ, ਸਾਰੇ ਉਹੀ ਤਾਕਤ ਨੇ, ਉਹੀ ਸਪਿਰਿਟ ਆ ਸਾਰਿਆਂ ਦੇ ਵਿੱਚ। ਇਸ ਅੰਦੋਲਨ ਨੂੰ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਕੇ ਆਗੂਆਂ ਨੂੰ ਅੰਦਰ ਸਿੱਟ ਸਿੱਟ ਕੇ ਕੋਸ਼ਿਸ਼ ਕਰ ਲੇ ਦਬਾਉਣ ਦੀ, ਅੰਦੋਲਨ ਦਬੇਗਾ ਨਹੀਂ। ਅੰਦੋਲਨ ਦਿਨ ਰਾਤ ਤਰੱਕੀ ਕਰ ਰਿਹਾ, ਅਗਾਂਹ ਵਧ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਪੂਰੇ ਦੇਸ਼ ਦੇ ਵਿੱਚ ਵੱਡੀਆਂ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਣਗੀਆਂ, ਉਹ ਤੁਹਾਡੇ ਸਾਹਮਣੇ ਹੋਏਗਾ।
ਅੱਜ ਦੇ ਸਮੇਂ ਦੇ ਵਿੱਚ ਕਾਫੀ ਆਮ ਆਦਮੀ ਪਾਰਟੀ ਦੇ ਵੱਡੇ ਦਿੱਗਜ ਲੀਡਰ ਬੀਜੇਪੀ ਦੇ ਸ਼ਾਮਲ ਹੋ ਰਹੇ ਆ, ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਦੇਖੋ, ਜਿਹੜਾ ਇੱਕ ਇੱਕ ਇਹਨੂੰ ਜੇ ਗੱਲ ਕਰਨਾ ਹੋਵੇ ਤਾਂ ਕਾਫੀ ਲੰਬੇ ਸਮੇਂ ਤੋਂ ਇੱਕ ਗੱਲ ਕਹੀ ਜਾ ਰਹੀ ਹੈ ਕਿ ਬੀਜੇਪੀ ਇੱਕ ਵਾਸ਼ਿੰਗ ਮਸ਼ੀਨ ਬਣ ਗਈ ਹੈ। ਇਹ ਠੀਕ ਹੁਣ ਪਤਾ ਲੱਗਦਾ ਕਿ ਆਗੂ ਜਿਹੜੇ ਨੂੰ ਆਪਦੇ ਵਿੱਚ ਸ਼ਾਮਲ ਕਰਨਾ, ਬਸ ਉਹਨੂੰ ਇੱਕ ਵਾਰੀ ਈਡੀ ਦਾ ਝਟਕਾ ਦੇਣਾ, ਉਹਨੇ ਨਾਲ ਦੀ ਨਾਲ ਦੂਜੀ ਪਾਰਟੀ ਨੂੰ ਛੱਡ ਕੇ, ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਛੱਡਤਾ ਜਾਂ ਕਾਂਗਰਸ ਨੂੰ ਛੱਡਤਾ ਜਾਂ ਕਿਸੇ ਹੋਰ ਪਾਰਟੀ ਨੂੰ ਛੱਡਿਆ, ਉਹ ਇਹਨਾਂ ਵਿੱਚ ਸ਼ਾਮਲ ਹੋਣੇ ਸ਼ੁਰੂ ਹੋ ਜਾਂਦੇ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਇਹ ਇੱਕ ਡਿਕਟੇਟਰਸ਼ਿਪ ਹੈ। ਇਹ ਸਰਕਾਰੀ ਮਸ਼ੀਨਰੀ ਦੀ ਮਿਸਯੂਜ਼ ਕਰਕੇ ਸੱਤਾਧਾਰੀ ਧਿਰ ਜਿਹੜੀ ਆਪੋਜੀਸ਼ਨ ਹੈ, ਆਪੋਜੀਸ਼ਨ ਦਾ ਲੱਕ ਤੋੜਨ ਤੇ ਤੁਰੀ ਹੋਈ ਹੈ। ਲੇਕਿਨ ਮੈਂ ਇਹ ਬੇਨਤੀ ਕਰੂੰਗਾ ਸਮੁੱਚੀ ਕਿਸਾਨ ਮਜ਼ਦੂਰ ਜਮਾਤ ਨੂੰ, ਵਪਾਰੀ ਜਮਾਤ ਨੂੰ ਕਿ ਭਰਾਵੋ, ਇਹ ਪੋਲੀਟੀਕਲ ਧਿਰਾਂ ਤੇ ਆਸ ਰੱਖਣ ਦੀ ਲੋੜ ਨਹੀਂ ਹੈ। ਆਪਾਂ ਉੱਠੋ, ਆਓ ਤਕੜੇ ਹੋਈਏ ਔਰ ਸੜਕਾਂ ਦੇ ਉੱਤੇ ਆਈਏ, ਅੰਦੋਲਨ ਦਾ ਰਾਹ ਮੱਲੀਏ, ਤਾਂ ਕਿ ਇੱਕ ਵੱਡੀ ਜਿਹੜੀ ਆਪੋਜੀਸ਼ਨ ਦੇ ਰੂਪ ਦੇ ਵਿੱਚ ਕਿਸਾਨ ਜਮਾਤ, ਮਜ਼ਦੂਰ ਜਮਾਤ, ਸਾਡੇ ਛੋਟਾ ਵਪਾਰੀ, ਛੋਟਾ ਸਨਅਤਕਾਰ, ਉਹ ਇਸ ਇਹਦਾ ਰੋਲ ਅਦਾ ਕਰਨਗੇ ਔਰ ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਇਹ ਤਾਂ ਆਪਾਂ ਦੇਖ ਲਿਆ ਸਾਰਾ ਕੁਝ ਜਿਹੜਾ ਕੁਝ ਕਰ ਰਹੇ ਨੇ।
ਤੁਹਾਨੂੰ ਲੈ ਕੇ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਕਿਸਾਨ ਜਥੇਬੰਦੀਆਂ?
ਦੇਖੋ ਜੀ, ਅੱਜ ਜਿਹੜਾ ਨਗਰ ਚਾਟੀਵਿੰਡ ਵਿਖੇ ਜਿਹੜੇ ਸ਼ਹੀਦ ਭਾਈ ਅੰਗਰੇਜ਼ ਸਿੰਘ ਜੀ ਬਾਕੀਪੁਰ, ਜਿਹੜੇ ਅੱਜ ਦੇ ਸਾਡਾ ਜਿਹੜਾ ਮੋਰਚਾ ਲੱਗਾ ਸੀ ਸ਼ਹੀਦ ਸ਼ੁਭਕਰਮ ਸਿੰਘ ਜੀ, ਉਹਨਾਂ ਦਾ ਜਿਹੜਾ ਅੱਜ ਸ਼ਰਧਾਂਜਲੀ ਸਮਾਗਮ ਮਨਾਇਆ ਗਿਆ ਨਗਰ ਦੇ ਸਹਿਯੋਗ ਨਾਲ, ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ, ਜਿੱਥੇ ਸਾਡੇ ਜਿਹੜੇ ਕਿਸਾਨ ਸੰਘਰਸ਼ ਕਮੇਟੀ ਦੇ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ ਪ੍ਰਧਾਨ ਨੇ, ਉਹਨੂੰ ਜਿਹੜਾ ਸਰਕਾਰ ਨੇ ਇੱਕ ਪੁਰਾਣੇ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਸੁੱਟਿਆ ਗਿਆ, ਉਹਦੀ ਵੀ ਅਸੀਂ ਨਿੰਦਾ ਕਰਦੇ ਹਾਂ, ਕਿਉਂਕਿ ਸਰਕਾਰ ਦਾ ਇਰਾਦਾ ਵੀ ਖਣੀ ਕਿਤੇ ਸੰਘਰਸ਼ ਕਮਜ਼ੋਰ ਹੋ ਜਾਊਗਾ ਪ੍ਰਧਾਨ ਦੇ ਜਾਣ ਨਾਲ। ਪਰ ਮੈਂ ਸਮਝਦਾ ਉਹਨਾਂ ਦੇ ਮਗਰ ਅਨੇਕਾਂ ਹੀ ਉਹਨਾਂ ਦੇ ਪ੍ਰਧਾਨ ਨੇ ਜਿਹੜੇ ਸੰਘਰਸ਼ ਨੂੰ ਢਾਹ ਨਹੀਂ ਲੱਗਣ ਦੇਣਗੇ ਤੇ ਉਹ ਦਿਨ ਰਾਤ ਇੱਕ ਕਰ ਦੇਣਗੇ। ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਜਾਂਦੀ, ਚਾਹੇ ਸਾਨੂੰ ਸਾਲ ਲੱਗ ਜਾਏ, ਚਾਹੇ ਦੋ ਸਾਲ ਲੱਗ ਜਾਣਗੇ, ਪਰ ਅਸੀਂ ਇਹ ਜਿਹੜਾ ਸੰਘਰਸ਼ ਦਾ ਮੈਦਾਨ ਕਦੇ ਵੀ ਖਾਲੀ ਨਹੀਂ ਛੱਡਾਂਗੇ ਔਰ ਅਸੀਂ ਜਿੱਤ ਕੇ ਹੀ ਘਰਾਂ ਨੂੰ ਆਵਾਂਗੇ। ਤੇ ਜਿਹੜੇ ਸਾਡੇ ਮਤਲਬ ਮੰਗਾਂ ਨੇ ਮੰਨੀਆਂ ਹੋਈਆਂ ਸਰਕਾਰ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ ਔਰ ਰਾਜਨਾਥ ਸਿੰਘ ਨੇ ਇਸ ਮੰਚ ਤੋਂ ਬੋਲਿਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ ਵੀਹ ਮਾਰਚ ਨੂੰ ਜੰਤਰ ਮੰਤਰ ਤੇ ਹਜ਼ਾਰਾਂ ਦਾ ਇਕੱਠ ਸੀ ਜਿਹੜਾ ਟੋਟਲ ਭਾਰਤ ਦੀਆਂ ਆਰਗੇਨਾਈਜੇਸ਼ਨਾਂ ਦਾ, ਵੀ ਅਸੀਂ ਜਦੋਂ ਸਾਡੀ ਸਰਕਾਰ ਆਊਗੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊਗੀ। ਪਰ ਜਿਹੜੀ ਸਰਕਾਰ ਹੈ ਇਹ ਕਿਸਾਨਾਂ ਦੀ ਵਿਰੋਧੀ ਸਰਕਾਰ ਸਾਬਤ ਹੋਈ ਆ ਤੇ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ। ਜਿੱਥੇ ਇਹ ਮੋਦੀ ਸਰਕਾਰ ਆ, ਇਹ ਕਿਸਾਨਾਂ ਦੇ ਖੂਨ ਦੀ ਪਿਆਸੀ ਜਿਹੜੀ ਸਰਕਾਰ ਆ, ਹਲੇ ਇਹਦਾ ਮੈਂ ਸਮਝਦਾ ਵੀ ਢਿੱਡ ਨਹੀਂ ਭਰਿਆ, ਪਤਾ ਨਹੀਂ ਕਿੰਨੀਆਂ ਕੁ ਕੁਰਬਾਨੀਆਂ ਸਾਨੂੰ ਕਰਨੀਆਂ ਪੈਣੀਆਂ। ਤੇ ਸਾਡਾ ਜਿਹੜਾ ਇਹ ਸੰਘਰਸ਼ ਆ ਜਾਰੀ ਰਹੂਗਾ। ਇਸ ਸ਼ਹੀਦਾਂ ਦੀ ਸ਼ਰਧਾਂਜਲੀ ਸਮਾਗਮ ਤੇ ਇਸ ਮੰਚ ਤੋਂ ਵੱਡੇ ਬਿਆਨ ਹੋਏ ਨੇ ਔਰ ਲੋਕਾਂ ਨੂੰ ਦੱਸਿਆ ਗਿਆ ਕਿ ਕੇਵਲ ਤੇ ਕੇਵਲ ਕਿਸਾਨ ਵੀਰੋ, ਤੁਹਾਨੂੰ ਲੜਾਈ ਅੱਜ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਸਰਕਾਰਾਂ ਨੇ ਲੜਨੀ ਪੈਣੀ ਆ। ਔਰ ਇਹਨਾਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜੇ ਮੋਰਚੇ ਲੱਗੇ ਨੇ, ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ, ਤੇ ਇਹ ਜਿਹੜੇ ਤਿੰਨੇ ਸਾਡੇ ਬਾਰਡਰ ਨੇ ਉਹਨਾਂ ਤੇ ਜਿਹੜੇ ਸਾਡੇ ਕਿਸਾਨ ਨੇ, ਸਿਪਾਹੀ ਨੇ ਕਿਸਾਨ, ਉਹ ਸਾਰੇ ਤਾਇਨਾਤ ਨੇ ਔਰ ਬੜੀ ਜ਼ਿੰਮੇਵਾਰੀ ਨਾਲ ਤੇ ਤਨਦੇਹੀ ਨਾਲ ਜਿਹੜੇ ਮੋਰਚੇ ਸਾਂਭੀ ਬੈਠੇ ਨੇ। ਇਹ ਮੋਰਚੇ ਜਦੋਂ ਨਵੀਂ ਸਰਕਾਰ ਆਊਗੀ ਤੇ ਉਹਨਾਂ ਦੇ ਸਾਹਮਣੇ ਵੀ ਕੰਧਾਂ ਵਾਂਗੂ ਡਟ ਕੇ ਆਪਦੀਆਂ ਜਿਹੜੀਆਂ ਮੰਗਾਂ ਮੰਨ।
ਕਿਸ ਤਰ੍ਹਾਂ ਦੇਖਦੇ ਹੋ ਕਿਸਾਨੀ ਅੰਦੋਲਨ ਨੂੰ ਲੈ ਕੇ ਅੱਜ ਜਿਹੜਾ ਇੱਥੇ ਆਏ ਹੋ ਤੁਸੀਂ?
ਅੱਜ ਦੇਖੋ ਜੀ, ਬੇਸ਼ੱਕ ਸਰਕਾਰ ਨੇ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ ਜੀ ਨੂੰ ਕਿ ਪੁਰਾਣੇ ਕੇਸ ਦੇ ਵਿੱਚ ਇੱਕ ਬਹਾਨਾ ਬਣਾ ਕੇ ਜੇਲ੍ਹ 'ਚ ਬੰਦ ਕੀਤਾ ਸੀ ਕਿ ਅੰਗਰੇਜ਼ ਸਿੰਘ ਜੀ ਦੀ ਅੱਜ ਜਿਹੜੀ ਬਰਸੀ ਸੀ ਵੀ ਇਹ ਬਰਸੀ ਜਿਹੜੀ ਹੈ ਕਾਮਯਾਬ ਨਾ ਹੋ ਸਕੀ। ਲੇਕਿਨ ਤੁਸੀਂ ਵੇਖਿਆ ਕਿ ਜਿਹੜੇ ਵਰਕਰ ਨੇ ਔਰ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੇ ਇਸ ਬਰਸੀ ਦੇ ਵਿੱਚ ਸ਼ਮੂਲੀਅਤ ਕਰਕੇ ਕੋਟ ਬੁੱਢਾ ਜੀ ਨੂੰ ਬੇਸ਼ੱਕ ਉਹਨਾਂ ਜੇਲ੍ਹ 'ਚ ਬੰਦ ਕਰ ਦਿੱਤਾ, ਲੇਕਿਨ ਅੱਜ ਚੜ੍ਹਦੀ ਕਲਾ ਦਾ ਇਹ ਸਮਾਗਮ ਹੋਇਆ। ਔਰ ਇਸੇ ਤਰ੍ਹਾਂ ਜਿਹੜਾ ਸੰਘਰਸ਼ ਅੱਗੇ ਚੱਲ ਰਿਹਾ, ਉਸ ਸੰਘਰਸ਼ ਦੇ ਵਿੱਚ ਵੀ ਇਹ ਜਿਹੜੇ ਯੋਧੇ ਨੇ ਦਿਨ ਪਰ ਰਾਤ ਉਸੇ ਤਰ੍ਹਾਂ ਹੀ ਕੰਮ ਕਰਨਗੇ ਜਿਸ ਤਰ੍ਹਾਂ ਕੋਟ ਬੁੱਢਾ ਜੀ ਬਾਹਰ ਰਹਿ ਕੇ ਕਰਦੇ ਸੀ। ਕੋਟ ਬੁੱਢਾ ਜੀ ਦੇ ਜੇਲ੍ਹ 'ਚ ਜਾਣ ਦੇ ਨਾਲ ਕੋਈ ਇੰਨਾ ਫਰਕ ਨਹੀਂ ਪਏਗਾ। ਸਰਕਾਰਾਂ ਜਿੰਨੀਆਂ ਮਰਜ਼ੀ ਚਾਲਾਂ ਚੱਲਣ, ਸਰਕਾਰ ਦੀ ਕੋਈ ਵੀ ਚਾਲ ਜਿਹੜੀ ਆ ਨਾ ਪਿੱਛੇ ਕਾਮਯਾਬ ਹੋਈ ਹੈ ਤੇ ਨਾ ਅੱਗੇ ਹੋਵੇ।
ਸਿਆਸੀ ਪਾਰਟੀਆਂ ਨੇ ਕਈ ਬੀਜੇਪੀ ਦਾ ਸਾਥ ਛੱਡ ਦਿੱਤਾ ਜੀ।
ਚਿੰਤਕ ਕਰ ਦਿੱਤਾ ਜੀ।
ਦੇਖੋ, ਰਾਜਨੀਤਿਕ ਲੋਕਾਂ ਦਾ ਨਾ ਕੋਈ ਦੀਨ ਹੈ, ਨਾ ਕੋਈ ਧਰਮ ਹੈ, ਨਾ ਕੋਈ ਈਮਾਨ ਹੈ। ਇਹਨਾਂ ਨੂੰ ਜਿਸ ਪਾਸਿਓਂ ਜਦੋਂ ਕੋਈ ਲੱਗਦਾ ਵੀ ਇੱਧਰ ਸਾਨੂੰ ਫਾਇਦਾ ਹੋਏਗਾ, ਤੇ ਇਹਨਾਂ ਨੇ ਜਿਹੜੇ ਆਪਣੇ ਪਾਪ ਕੀਤੇ ਹੋਏ ਨੇ ਉਹਨਾਂ ਤੋਂ ਡਰਦੇ ਕਦੀ ਕੋਈ ਉਧਰ ਜਾਂਦਾ ਵੀ ਇੱਧਰੋਂ ਮੇਰਾ ਗਿਆ ਫਾਇਦਾ ਹੋ ਜਾਏਗਾ ਤੇ ਇੱਧਰੋਂ ਗਿਆ ਫਾਇਦਾ ਹੋਏਗਾ। ਤੇ ਬੀਜੇਪੀ ਜਿਹੜੀ ਹੈਗੀ ਆ, ਬੀਜੇਪੀ ਪਾਰਟੀ ਜਿਹੜੀ ਆ, ਉਹਦੇ ਕੋਲੇ ਇੱਕ ਤਾਂ ਜਿਹੜੀ ਆ ਜਿਸ ਤਰ੍ਹਾਂ ਕਿ ਈਵੀ ਮਸ਼ੀਨਾਂ ਉਹ ਲਈ ਫਿਰਦੀ ਆ ਵੋਟਾਂ ਵਾਸਤੇ, ਦੂਸਰਾ ਉਹਦੇ ਕੋਲੇ ਅੱਜ ਕਿਸਾਨੀ ਸੰਘਰਸ਼ ਤੋਂ ਡਰਦਿਆਂ ਹੋਇਆਂ ਇਹਨਾਂ ਲੋਕਾਂ ਦੇ ਉੱਤੇ ਡੋਰੇ ਪਾ ਕੇ ਇਹਨਾਂ ਨੂੰ ਪੈਸੇ ਨਾਲ ਤੇ ਈਡੀ ਦੇ ਤੇ ਜਿਹੜਾ ਇਹ ਜਿਹੜੇ ਸੀ ਉਹ ਡਰ ਪਾ ਕੇ ਤੇ ਇਹਨਾਂ ਲੋਕਾਂ ਨੂੰ ਜਿਹੜਾ ਉਹ ਨਾਲ ਲਿਆ ਜਾ ਰਿਹਾ। ਲੇਕਿਨ ਇਹ ਜੋ ਮਰਜ਼ੀ ਕਰ ਲੈਣ, ਪੰਜਾਬ ਦੇ ਲੋਕ ਇਹਨਾਂ ਲੋਕਾਂ ਨੂੰ ਜਿਹੜਾ ਉਹ ਦੱਸਣਗੇ। ਕਿਸਾਨੀ
ਐਮਪੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਸਰਕਾਰ ਨੂੰ?
ਦੇਖੋ, ਇਹ ਇਲੈਕਸ਼ਨ ਤੇ ਜਿਹੜੀ ਰਾਜਨੀਤਿਕ ਲੋਕਾਂ ਦੀ ਜਿਹੜੀ ਆ ਉਹ ਉਹਨਾਂ ਦੀ ਆਪਣੀ ਸਮੱਸਿਆ, ਸਾਡਾ ਇਹਦੇ ਨਾਲ ਕੋਈ ਨਹੀਂ। ਸਾਡਾ ਕੰਮ ਸੰਘਰਸ਼ ਕਰਨਾ, ਅਸੀਂ ਸੰਘਰਸ਼ ਕਰ ਰਹੇ ਹਾਂ। ਸਾਡਾ ਕੋਈ ਰਾਜਨੀਤਿਕ ਦੇ ਰਾਜਨੀਤੀ ਦੇ ਨਾਲ ਕੋਈ ਸੰਬੰਧ ਨਹੀਂ, ਅਸੀਂ ਗੈਰ ਰਾਜਨੀਤਿਕ ਤੌਰ ਤੇ ਚੱਲ ਰਹੇ ਹਾਂ। ਲੇਕਿਨ ਜਿਹੜੇ ਰਾਜਨੀਤਿਕ ਲੋਕ ਕਿਸਾਨਾਂ ਦੇ ਨਾਲ, ਆਮ ਲੋਕਾਂ ਦੇ ਨਾਲ ਜੋ ਧੋਖੇਬਾਜ਼ੀਆਂ, ਠੱਗੀਆਂ ਕਰ ਰਹੇ ਨੇ, ਜੋ ਜ਼ੁਲਮ ਕਰ ਰਹੇ ਨੇ, ਉਹ ਲੋਕ ਇਹਨਾਂ ਨੂੰ ਆਪ ਸਬਕ ਸਿਖਾਉਣ।
ਧੰਨ।
ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਂ ਜੀ ਸਤਨਾਮ ਸਿੰਘ।
ਤੇ ਅੱਜ ਜਿਹੜੀ ਇਹ ਬਰਸੀ ਮਨਾਈ ਗਈ, ਕੀ ਕਹਿਣਾ ਚਾਹੁੰਦੇ ਜੀ ਇਹਨੂੰ?
ਇਹ ਬਰਸ਼ੇ ਜੀ ਸਾਡੇ ਅੰਗਰੇਜ਼ ਸਿੰਘ ਜੀ ਬਾਕੀਪੁਰ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ, ਉਹਨਾਂ ਦੀ ਬਰਸੀ ਮਨਾਈ ਗਈ ਹੈ, ਜੋ ਕਿ ਦੋ ਹਜ਼ਾਰ ਚਾਰ ਦੇ ਵਿੱਚ ਬਿੱਲਾਂ ਦੀ ਲੜਾਈ ਲੜਦਿਆਂ ਕੈਪਟਨ ਸਰਕਾਰ ਹੀ ਉਦੋਂ, ਤੇ ਕੈਪਟਨ ਦੇ ਹੁਕਮਾਂ ਦੇ ਜਿਹੜੀ ਗੋਲੀ ਚਲਾਈ ਗਈ, ਉਹ ਗੋਲੀ ਨਾਲ ਸਾਡਾ ਜਵਾਨ ਸ਼ਹੀਦ ਹੋਇਆ ਸੀ। ਉਹਨਾਂ ਦੀ ਅੱਜ ਵੀਹਵੀਂ ਬਰਸੀ ਜਿਹੜੀ ਇੱਥੇ ਉਹ ਮਨਾਈ ਗਈ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕ ਅਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਅੰਦੋਲਨ ਵਿੱਚ ਨਹੀਂ ਜਾ ਰਹੇ?
ਵੇਖੋ ਜੀ, ਅਪੀਲ ਬੇਨਤੀਆਂ ਕਰ ਕਰਕੇ ਥੱਕ ਚੁੱਕੇ ਇਹਨਾਂ ਨੂੰ ਵੀ ਅੰਦੋਲਨ ਵਿੱਚ ਜਾਈਏ, ਕਿਉਂਕਿ ਜੇ ਘਰਾਂ 'ਚ ਬੈਠੇ ਰਹੇ ਤੇ ਆਪਾਂ ਨੂੰ ਕੋਈ ਫਾਇਦਾ ਨਹੀਂਗਾ। ਜਿਹੜੀ ਆ ਮੌਤ ਇੱਕ ਟੱਲ ਸੱਚਾਈ, ਜੇ ਆਪਾਂ ਨੂੰ ਘਰੇ ਆ ਗਈ ਤੇ ਕਿਸੇ ਨੇ ਬਾਤ ਨਹੀਂ ਪੁੱਛਣੀ, ਤੇ ਜੇ ਅੰਦੋਲਨ 'ਚ ਕਦੇ ਇਹੋ ਜਿਹਾ ਹਾਦਸਾ ਹੋ ਜਾਂਦਾ ਤੇ ਇੱਕ ਤੇ ਤੁਹਾਡਾ ਨਾਮ ਬਣ ਜੂ, ਇੱਕ ਜਥੇਬੰਦੀ ਤੁਹਾਡੇ ਨਾਲ ਪਰਿਵਾਰ ਦੇ ਸਦਾ ਲਈ ਖੜ ਜਾਂਦੀ ਆ। ਬੇਨਤੀ ਕਰਦੇ ਆਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਅੰਦੋਲਨ ਦੇ ਵਿੱਚ ਹਿੱਸਾ ਪਾਓ ਤੇ ਕਿਸਾਨਾਂ ਨਾਲ ਤੁਰੋ।
ਵੀਰ ਜੀ ਆਪਣਾ?
ਮੇਰਾ ਨਾਮ ਜੋਧਾ ਸਿੰਘ ਜੀ, ਪਿੰਡ ਸਭਰਾ। ਅਸੀਂ ਇੰਦਰਜੀਤ ਸਿੰਘ ਜੀ ਕੋਟਬੁੱਢਾ ਜਥੇਬੰਦੀ ਦੇ ਸਾਰੇ ਆਗੂ ਹਾਂ। ਅੱਜ ਸਾਹਿਬ ਸਿੰਘ ਜੀ ਸੈਕਟਰੀ ਤੇ ਨਾਲ ਹੋਰ ਸਾਥੀ ਸਾਡੇ, ਅਸੀਂ ਅੱਜ ਚਾਟੀਵਿੰਡ ਪਿੰਡ ਪਹੁੰਚੇ ਹਾਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਜੋ ਸਾਡੇ ਵੀਰ ਸ਼ਹੀਦ ਹੋਏ ਆ ਤੇ ਉਹਨਾਂ ਵਾਸਤੇ। ਅਸੀਂ ਸਾਰੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇੰਦਰਜੀਤ ਸਿੰਘ ਜੀ ਕੋਟਬੁੱਢੇ ਦੇ ਜਥੇ ਦੇ ਵਿੱਚ ਸ਼ਾਮਲ ਹੋ, ਆਪਾਂ ਇਹ ਹੱਕ ਸੱਚ ਦਾ ਨਾਅਰਾ ਲਾਈਏ। ਤੇ ਇਸ ਤਰ੍ਹਾਂ ਸਾਰੀ ਸੰਗਤ ਦਾ ਧੰਨਵਾਦ ਹੈ ਜੋ ਇੱਥੇ ਪਹੁੰਚੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।